Punjab ਦੇ ਵਿੱਚ ਜਿੱਥੇ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਪਿਆ ਹੈ, ਉੱਥੇ ਹੀ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਅਜਿਹੇ ਵੱਡੇ ਖੁਲਾਸੇ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕ ਪਾਸੇ ਜਿਹਨਾਂ ਲੋਕਾਂ ਦੇ ਕੋਲ ਗੱਡੀ ਹੈ ਉਹਨਾਂ ਲੋਕਾਂ ਲਈ ਇਹ ਖਬਰ ਬੜੀ ਲਾਜ਼ਮੀ ਹੋਵੇਗੀ ਤੇ ਦੂਸਰੇ ਪਾਸੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਗਿਆ ਹੈ ਜਿਨ੍ਹਾਂ ਦੇ ਵੱਲੋਂ ਬੀਤੇ ਦਿਨ ਇੱਕ ਗੱਡੀ ਨੂੰ ਲੁੱਟਿਆ ਗਿਆ ਸੀ, ਪਰ ਜਦੋਂ ਲੁਟੇਰੇ ਕਾਬੂ ਕੀਤੇ ਗਏ ਤਾਂ ਉਹਨਾਂ ਦੀ ਉਮਰ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਤਾਂ ਦੂਸਰੇ ਪਾਸੇ ਪੁਲਿਸ ਕਮਿਸ਼ਨਰ ਸਾਹਿਬ ਦੇ ਵੱਲੋਂ ਕੁਝ ਗੱਡੀਆਂ ਅਜਿਹੀਆਂ ਵੀ ਬਰਾਮਦ ਕੀਤੀਆਂ ਗਈਆਂ ਨੇ ਜਿਹੜੀਆਂ ਆਪਣੇ ਆਪ ਦੇ ਵਿੱਚ ਪੌਸ਼ ਤੇ ਲਗਜ਼ਰੀ ਕਹਾਉਂਦੀਆਂ ਪਈਆਂ ਨੇ, ਪਰ ਚੋਰ ਉਹਨਾਂ ਨੂੰ ਹੈਕ ਕਰਕੇ ਉਡਾ ਕੇ ਲੈ ਜਾਂਦੇ ਸਨ। ਇਸ ਤੋਂ ਬਾਅਦ ਉਹਨਾਂ ਵੱਡੀਆਂ ਕੰਪਨੀਆਂ ਤੇ ਵੀ ਸਵਾਲ ਚੁੱਕੇ ਗਏ ਨੇ।
ਇੱਕ ਸਾਨੂੰ ਇੱਥੇ ਕੁਛ ਜਿਹੜੀਆਂ ਨਵੇਂ ਵਾਹੀਕਲ ਹੈ, ਕਰੇਟਾ ਅਤੇ ਜਿਹੜੇ ਦੂਸਰੇ ਉਸ ਟਾਈਪ ਦੇ ਵਾਹੀਕਲ ਜਿਹੜੇ ਸਵਿਫਟ ਅਤੇ ਇਹ ਜਿਹੜੇ ਚੋਰੀ ਹੋ ਰਹੇ ਸੀ, ਅਤੇ ਉਹਦੇ ਵਿੱਚੋਂ ਜਦੋਂ ਇਨਫੋਰਮੇਸ਼ਨ ਮਿਲੀ ਸਾਡੇ ਉਹਨੂੰ ADCP Shubham ਅਤੇ ਜਸਰੂਪ ਬਾਠ ਅਤੇ SHO ਜਿਹੜੇ ਉਹ ਮਾਡਲ ਟਾਊਨ, ਉਹਨਾਂ ਨੇ ਇਸ ਕੇਸ ਦੇ ਵਿੱਚ ਬੜੀ ਮਿਹਨਤ ਕੀਤੀ। ਪਰ ਇਹਦੇ ਮਿਹਨਤ ਕਰਕੇ ਅਸੀਂ 5 ਵਾਹੀਕਲ ਵੀ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ, 2 ਆਦਮੀਆਂ ਨੂੰ ਵੀ ਇਹਦੇ ਵਿੱਚ ਪਕੜ ਲਿਆ। ਪਰ ਇਹਦੇ ਵਿੱਚ ਜਿਹੜੇ ਮਾਸਟਰ ਮਾਈਂਡ ਹੈ, ਜਿਹੜੇ ਦਿੱਲੀ ਤੋਂ ਆਏ ਸੀ ਸਪੈਸ਼ਲੀ, ਹਜੇ ਉਹ ਪਕੜਨੇ ਬਾਕੀ ਹੈ। ਪਰ ਇਹਦੇ 'ਚ ਇੱਕ ਬੜੀ ਇੰਟਰਸਟਿੰਗ ਗੱਲ ਸਾਹਮਣੇ ਆਈ ਕਿ ਅਸੀਂ ਲੱਖਾਂ ਰੁਪਏ ਲਾ ਕੇ ਵਾਹੀਕਲ ਖਰੀਦ ਰਹੇ ਹਾਂ ਅਤੇ ਇਸ ਗੱਲ 'ਤੇ ਡਿਪੈਂਡੈਂਟ ਰਹਿ ਜਾਂਦੇ ਹਾਂ ਵੀ ਸੈਂਟਰਲੀ ਲੌਕਿੰਗ ਸਿਸਟਮ ਹੈ। ਪਰ ਇੱਥੇ ਇੱਕ ਉਹ ਜਿਹੜੀ ਸਾਡੇ ਜਿਹੜੀ ਇਹ ਤਫਤੀਸ਼ 'ਚ ਗੱਲ ਸਾਹਮਣੇ ਆਈ ਵੀ ਇਹਨਾਂ ਨੇ ਇੱਕ ਹੈਕਿੰਗ ਸਿਸਟਮ ਬਣਾਇਆ ਹੋਇਆ, ਬਾਹਰ ਵਾਹੀਕਲ ਦੇ ਖੜ੍ਹ ਕੇ ਉਹ ਸਿਸਟਮ ਨੂੰ ਹੈਕ ਕਰ ਲੈਣਾ, ਵਾਹੀਕਲ ਦੇ ਉਹਦਾ ਲੌਕ ਖੁੱਲ੍ਹ ਜਾਂਦਾ, ਸੈਂਟਰਲੀ ਲੌਕ ਖੁੱਲ੍ਹ ਕੇ ਉਹ ਵਾਹੀਕਲ ਦੇ ਵਿੱਚ ਐਂਟਰ ਕਰਕੇ ਮੁੜ ਕੇ GPS ਨੂੰ ਪੱਟ ਕੇ ਪਾਸੇ ਕਰ ਦੇਣਾ। ਅਸੀਂ 5 ਵਾਹੀਕਲ ਇਹਨਾਂ 'ਚੋਂ ਜਿਹੜੇ ਇੱਥੋਂ ਲੁਧਿਆਣਿਓਂ ਚੋਰੀ ਹੋਏ ਸੀ, ਉਹ ਰਿਕਵਰ ਕਰਨ 'ਚ ਕਾਮਯਾਬ ਹੋਏ ਆ। ਇਹਦੇ ਨਾਲ ਨਾਲ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ। ਪਰ ਇਹਦੇ 'ਚ ਜਿਹੜੇ ਦਿੱਲੀ ਤੋਂ ਜਿਹੜੇ ਬੰਦੇ ਆਇਡੈਂਟੀਫਾਈਡ ਹੋ ਗਏ ਆ, ਉਹਨਾਂ ਨੇ ਕਿੰਨੇ ਕ੍ਰਾਈਮ ਕੀਤੇ ਆ, ਸਾਰੇ ਇੰਡੀਆ 'ਚ ਕਿੱਥੇ ਕਿੱਥੇ ਕ੍ਰਾਈਮ ਕੀਤੇ ਆ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ। ਤਾਂ ਅਸੀਂ ਉਹਨਾਂ ਨੂੰ ਲਿਆ ਕੇ ਉਹ ਜਿਹੜਾ ਡਿਵਾਈਸ ਆ ਜਿਹਦੇ ਨਾਲ ਇਹ ਲੌਕ ਖੋਲ੍ਹਦੇ ਆ, ਉਹਨੂੰ ਵੀ ਰਿਕਵਰ ਕਰਨ 'ਚ ਕਾਮਯਾਬ ਹੋਵਾਂਗੇ। ਤੇ
ਕਹਿ ਸਕਦੇ ਹਾਂ ਕਿ ਕੰਪਨੀਆਂ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਮਹਿੰਗੀ ਮਹਿੰਗੀ ਗੱਡੀਆਂ ਉੱਤੇ ਕਿ ਇਹ ਸੇਫ ਹੈਗੀਆਂ, ਤੇ ਇਹ ਸੇਫ ਹਜੇ ਵੀ ਨਹੀਂ ਹੈ?
ਸੈਂਟਰ ਲੌਕਿੰਗ।
ਨਹੀਂ, ਇਹ ਬਿਲਕੁਲ ਇਹਦੇ 'ਚ ਤਾਂ ਇਹ ਹੁਣ ਐਸਟੈਬਲਿਸ਼ ਹੋ ਗਿਆ ਵੀ ਇਹ ਜਿਹੜਾ ਅਸੀਂ ਪੈਸੇ ਇਸ ਲਈ ਖਰਚ ਕਰਦੇ ਹਾਂ ਵੀ ਸੈਂਟਰਲੀ ਲੌਕਿੰਗ ਸਿਸਟਮ ਲਿਆ, ਨਿਕਲੇ ਨਾਲ ਦੀ ਨਾਲ ਬਟਨ ਨੱਪਿਆ ਅਤੇ ਵਾਹੀਕਲ ਲੌਕ ਹੋ ਗਿਆ। ਇਹ ਫੁੱਲ ਪ੍ਰੂਫ ਸਿਸਟਮ ਨਹੀਂ, ਸੇਫ ਦੀ ਬਜਾਏ ਇਹਨੂੰ ਕਹਿ ਸਕਦੇ ਹਾਂ ਫੁੱਲ ਪ੍ਰੂਫ ਸਿਸਟਮ ਨਹੀਂ। ਇਹਦੇ 'ਚ ਬਹੁਤ ਸਾਰੀਆਂ ਇੰਪਰੂਵਮੈਂਟ ਕਰਨ ਦੀ ਲੋੜ ਹੈ। ਇਨ ਮੀਨ ਟਾਈਮ ਹੁਣ ਜਿਹੜੇ ਲੋਕੀ ਮਹਿੰਗੀਆਂ ਗੱਡੀਆਂ ਲੈਂਦੇ ਆ, ਉਹ ਮੈਂ ਤੁਹਾਡੇ ਜ਼ਰੀਏ ਇੱਕ ਰਿਕੁਐਸਟ ਵੀ ਕਰਨ ਦੀ ਕਰੂੰਗਾ ਵੀ ਬਹੁਤ ਸਾਰੇ ਵਾਹੀਕਲ ਲੈ ਕੇ ਆਪਾਂ ਇੰਨੇ ਪੈਸੇ ਖਰਚਦੇ ਹਾਂ, ਸੈਕਿੰਡ ਲਾਈਨ ਆਫ ਉਹਦੀ ਕੋਈ ਨਾ ਕੋਈ ਉਹਦੀ ਸਿਕਿਉਰਿਟੀ ਦਾ ਜ਼ਰੂਰ ਧਿਆਨ ਰੱਖਣ। ਉਹਦੇ 'ਚ ਜਿਹੜੀ ਬ੍ਰੇਕ ਪੈਡਲ ਅਤੇ ਗੇਅਰ ਪੈਡਲ 'ਤੇ ਕੋਈ ਨਾ ਕੋਈ ਲੌਕਿੰਗ ਸਿਸਟਮ ਹੈ, ਉਹ ਕਰਦੇ ਨੇ। ਪਰ ਅਸੀਂ ਇਹਦੇ ਵਿੱਚ ਜਿਹੜੀਆਂ ਕੰਪਨੀਆਂ ਨੂੰ, ਜਿਹੜੀਆਂ ਮੇਨ ਉਹਦੇ 'ਚ ਕੰਪਨੀਆਂ ਆਈਆਂ, ਉਹਦੇ 'ਚ ਜਿਹੜਾ ਹੋਇਆ ਹੁੰਡਈ, ਮਰੂਤੀ ਸੁਜ਼ੂਕੀ ਅਤੇ ਹੁੰਡਈ ਵਰਨਾ, ਇਹਨਾਂ ਦੋਨਾਂ ਕੰਪਨੀਆਂ ਨੂੰ ਮੇਨ ਅਸੀਂ ਲਿਖਾਂਗੇ ਵੀ ਤੁਹਾਡਾ ਇਹ ਸਿਸਟਮ ਜਿਹੜਾ ਫੇਲ ਸਾਬਤ ਹੋ ਰਿਹਾ, ਇਹਨੂੰ ਹੈਕ ਕੀਤਾ ਜਾ ਸਕਦਾ, ਇਹਨੂੰ ਇੰਪਰੂਵ ਕਰੋ।
SMZ Punjab ਦੇ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।